Punjab Congress ਦੇ ਸੀਨੀਅਰ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ ਤੋਂ ਮੰਗੀ ਮਾਫੀ। ਪ੍ਰਤਾਪ ਸਿੰਘ ਬਾਜਵਾ ਨੇ ਜਦੋਂ ਵੱਟੀ ਘੂਰੀ ਤਾਂ ਸੀਨੀਅਰ ਲੀਡਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਹੁਣ ਮਾਫੀ ਮੰਗ ਲਈ ਏ, ਜੋ ਕਿ ਪ੍ਰਤਾਪ ਸਿੰਘ ਬਾਜਵਾ ਹੀ ਸੀਐਮ ਹੋਣਗੇ 2027 ਦੇ ਵਿੱਚ। 2027 ਦੇ ਵਿੱਚ ਆਪਣੇ ਆਪ ਨੂੰ ਕੋਈ ਸੀਐਮ ਪੇਸ਼ ਨਾ ਕਰੇ, ਇਹ ਪ੍ਰਤਾਪ ਸਿੰਘ ਬਾਜਵਾ ਨੇ ਘੂਰੀ ਵੱਟ ਦਿੱਤੀ ਏ। ਪ੍ਰਤਾਪ ਸਿੰਘ ਬਾਜਵਾ ਕੋਲੋਂ ਮਾਫੀ ਮੰਗਣ ਲਈ ਹੁਣ ਸਾਰੇ ਸੀਨੀਅਰ ਲੀਡਰ ਜਿਹੜੇ ਆਪਣੇ ਆਪ ਨੂੰ ਸੀਐਮ ਦੱਸ ਰਹੇ ਸੀ, ਉਹਨਾਂ ਵੱਲੋਂ ਤਿਆਰੀਆਂ ਕਰ ਲਈਆਂ ਗਈਆਂ ਨੇ। ਭਾਵੇਂ ਚਰਨਜੀਤ ਚੰਨੀ ਹੋਵੇ, ਸੁਖਜਿੰਦਰ ਰੰਧਾਵਾ ਹੋਵੇ ਤੇ ਭਾਵੇਂ ਰਾਜਾ ਵੜਿੰਗ ਹੋਵੇ, ਪ੍ਰਤਾਪ ਸਿੰਘ ਬਾਜਵਾ ਹੀ ਅਗਲੇ ਸੀਐਮ ਹੋਣਗੇ। ਇਸ ਨੂੰ ਲੈ ਕੇ ਵੱਡੀ ਖਬਰ ਆਈ ਹੈ। ਤੁਸੀਂ ਜੁੜੇ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਕਾਂਗਰਸ ਦੇ ਵਿੱਚ ਜੋ ਕਲੇਸ਼ ਸੀਐਮ ਦੀ ਕੁਰਸੀ ਨੂੰ ਲੈ ਕੇ ਹੁਣੇ ਤੋਂ ਸ਼ੁਰੂ ਹੋ ਗਿਆ ਹੈ, ਹਰਿਆਣੇ ਦੇ ਵਿੱਚ ਐਨ ਮੌਕੇ ਤੇ ਸ਼ੁਰੂ ਹੋਇਆ ਤੇ ਕਾਂਗਰਸ ਉੱਥੇ ਹਾਰ ਗਈ। ਪੰਜਾਬ ਦੇ ਵਿੱਚ ਕਾਂਗਰਸ ਨੇ ਹੁਣ ਤੋਂ ਹੀ ਫਾਈਨਲ ਕਰ ਲਿਆ ਹੈ ਕਿ ਸੀਐਮ ਚਿਹਰਾ 2027 ਵਿੱਚ ਕੌਣ ਹੋਵੇਗਾ। ਉਸ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਬਾਰੇ ਹਾਈ ਕਮਾਨ ਨੂੰ ਜਾਣੂ ਕਰਵਾ ਦਿੱਤਾ। ਹਾਈ ਕਮਾਨ ਨੇ ਵੀ ਪ੍ਰਤਾਪ ਸਿੰਘ ਬਾਜਵਾ ਨੂੰ ਹਰੀ ਝੰਡੀ ਦੇ ਦਿੱਤੀ। ਪ੍ਰਤਾਪ ਸਿੰਘ ਬਾਜਵਾ ਨੂੰ ਜਿਵੇਂ ਹੀ ਹਰੀ ਝੰਡੀ ਮਿਲੀ ਤਾਂ ਬਾਕੀ ਸਾਰੇ ਕਾਂਗਰਸ ਜਿਹੜੇ ਲੀਡਰ ਸੀ, ਉਹਨਾਂ ਨੇ ਬਾਜਵਾ ਸਾਹਿਬ ਤੋਂ ਮਾਫੀਆਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਬਾਜਵਾ ਸਾਹਿਬ ਤੋਂ ਮਾਫੀਆਂ ਮੰਗ ਰਹੇ ਨੇ ਜਿਹੜੇ ਆਪਣੇ ਆਪ ਨੂੰ ਸੀਐਮ ਦਾ ਚਿਹਰਾ ਘੋਸ਼ਿਤ ਕਰ ਚੁੱਕੇ ਸੀ ਜਿਮਨੀ ਚੋਣਾਂ ਦੇ ਵਿੱਚ, ਭਾਵੇਂ ਸੁਖਜਿੰਦਰ ਰੰਧਾਵਾ ਹੋਵੇ, ਭਾਵੇਂ ਚਰਨਜੀਤ ਚੰਨੀ ਹੋਵੇ ਤੇ ਭਾਵੇਂ ਰਾਜਾ ਵੜਿੰਗ ਹੋਵੇ। ਰਾਜਾ ਵੜਿੰਗ ਤੇ ਸੁਖਜਿੰਦਰ ਸਿੰਘ ਰੰਧਾਵਾ ਜਿਵੇਂ ਹੀ ਜਿਮਨੀ ਚੋਣਾਂ ਹਾਰੇ, ਪੰਜਾਬ ਕਾਂਗਰਸ ਵਿੱਚ ਇਹਨਾਂ ਦਾ ਕੱਦ ਹੋਰ ਘਟ ਗਿਆ ਤੇ ਪ੍ਰਤਾਪ ਸਿੰਘ ਬਾਜਵਾ ਦਾ ਕੱਦ ਵੱਧ ਗਿਆ। ਉਹਨਾਂ ਨੇ ਬਰਨਾਲਾ ਦੀ ਜਿਮਨੀ ਚੋਣ ਜਿਤਾ ਕੇ ਹਾਈ ਕਮਾਨ ਦੇ ਕੋਲ ਚਲੇ ਗਏ। ਹਾਈ ਕਮਾਨ ਨੇ ਵੀ ਉਹਨਾਂ ਨੂੰ ਜਿਹੜਾ ਕਿ ਅਗਲਾ ਸੀਐਮ ਚਿਹਰਾ ਬਣਾਉਣ ਵਾਸਤੇ ਜਿਹੜਾ ਕਿ ਆਪਦੇ ਵੱਲੋਂ ਹਾਂ ਕਰ ਦਿੱਤੀ ਔਰ ਬਾਜਵਾ ਸਾਹਿਬ ਹੀ ਕਾਂਗਰਸ ਨੂੰ ਲੀਡ ਕਰਨਗੇ ਔਰ ਕਾਂਗਰਸ ਨੂੰ ਸੱਤਾ ਵਿੱਚ ਲੈ ਕੇ ਆਉਣਗੇ, ਜੋ ਕਿ ਬਾਜਵਾ ਸਾਹਿਬ ਦਾ ਵੱਡਾ ਕੱਦ ਹੈ ਕਾਂਗਰਸ ਵਿੱਚ। ਜਿੱਥੇ ਹੀ ਹੁਣ ਗੋਲਡੀ ਖੰਗੂੜਾ ਨੇ ਵੀ ਬਾਜਵਾ ਸਾਹਿਬ ਤੋਂ ਮਾਫੀ ਮੰਗਣ ਲਈ ਬੇਨਤੀ ਕੀਤੀ ਹੈ, ਜੋ ਕਿ ਦਲਬੀਰ ਸਿੰਘ ਗੋਲਡੀ ਖੰਗੂੜਾ ਨੇ ਕਿਹਾ ਕਿ ਮੈਂ ਧੁਰੀ ਦੀ ਸਿਆਸਤ ਵਿੱਚ ਮੁੜ ਸਰਗਰਮ ਹੋਵਾਂਗਾ। ਮੈਨੂੰ ਪ੍ਰਤਾਪ ਸਿੰਘ ਬਾਜਵਾ ਦੇ ਕੋਲੋਂ ਮਾਫੀ ਮੰਗਣੀ ਪਈ ਤਾਂ ਮੈਂ ਮਾਫੀ ਵੀ ਮੰਗਾਂਗਾ। ਮੈਂ ਬਾਜਵਾ ਸਾਹਿਬ ਦੇ ਵਿਰੁੱਧ ਕੋਈ ਵੀ ਸ਼ਾਨ ਦੇ ਖਿਲਾਫ ਸ਼ਬਦ ਬੋਲ ਚੁੱਕਿਆ ਤਾਂ ਮੈਨੂੰ ਮਾਫ ਕਰ ਦੇਣ। ਸੋ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਹੋਰ ਉੱਚ ਆਗੂਆਂ ਨੂੰ ਰਸਮੀ ਤੌਰ ਤੇ ਉਹ ਮਿਲਣ ਵਾਸਤੇ ਵੀ ਉਤਾਵਲੇ ਹੋਏ ਬੈਠੇ ਨੇ, ਮਿਲਣ ਜਾਣਗੇ। ਸੋ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਗੋਲਡੀ ਖੰਗੂੜਾ ਦੀ ਮੁੜ ਘਰ ਵਾਪਸੀ ਦੇ ਲਗਾਏ ਗਏ ਸਵਾਲੀਆ ਚਿੰਨ੍ਹ ਬਾਰੇ ਵੀ ਚਰਚਾ ਹੋਵੇਗੀ, ਜੋ ਕਿ ਬਾਜਵਾ ਸਾਹਿਬ ਹੁਣ ਕਾਂਗਰਸ ਨੂੰ ਇਕਜੁੱਟ ਕਰਨਗੇ ਔਰ ਗੋਲਡੀ ਨੂੰ ਵਾਪਸ ਲੈ ਕੇ ਆਉਣਗੇ ਕਾਂਗਰਸ ਵਿੱਚ, ਜੋ ਕਿ ਵੱਡੀ ਖਬਰ ਆ ਰਹੀ ਕਿ ਹੁਣ ਪ੍ਰਤਾਪ ਸਿੰਘ ਬਾਜਵਾ ਦੇ ਹੱਥ ਕਮਾਨ ਆ ਗਈ ਹੈ। ਪ੍ਰਤਾਪ ਸਿੰਘ ਬਾਜਵਾ ਜਿਹੜੇ ਬਾਕੀ ਲੀਡਰ ਨੇ ਉਹਨਾਂ ਨੂੰ ਕਾਂਗਰਸ 'ਚ ਵਾਪਸੀ ਕਰਾਉਣਗੇ। ਸੋ ਉਹਨਾਂ ਨੇ ਕਿਹਾ ਕਿ ਪਿਆਰ ਵਿੱਚ ਤਕਰਾਰ ਹੋਣਾ ਵੀ ਸੁਭਾਵਿਕ ਹੈ, ਸੋ ਉਸ ਵੇਲੇ ਵੀ ਮੈਨੂੰ ਗੁੱਸਾ ਨਹੀਂ ਆਇਆ, ਚਾਹੇ ਨਹੀਂ ਆਇਆ ਤੇ ਮੈਂ ਬਾਜਵਾ ਤੋਂ ਸਿਆਸੀ ਗਲਤੀਆਂ ਬਦਲੇ ਮਾਫੀ ਮੰਗਣ ਵਿੱਚ ਗੁਰੇਜ਼ ਨਹੀਂ ਕਰਾਂਗਾ। ਇਹ ਗੋਲਡੀ ਨੇ ਵੀ ਕਹਿ ਦਿੱਤਾ ਹੈ। ਗੋਲਡੀ ਵੱਲੋਂ ਵੀ ਹੱਥ ਵਧਾ ਦਿੱਤਾ ਗਿਆ। ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਮੈਂ ਗੋਲਡੀ ਖੰਗੂੜਾ ਨੂੰ ਕਾਂਗਰਸ ਵਾਪਸ ਕਰਾਵਾਂਗਾ। ਕਾਂਗਰਸ ਨੂੰ ਛੱਡਣ ਵਾਲੇ ਜਿੰਨੇ ਵੀ ਆਗੂ ਸੀ, ਉਹਨਾਂ ਦੀਆਂ ਦੁਬਾਰਾ ਕਾਂਗਰਸ 'ਚ ਵਾਪਸੀਆਂ ਹੋਣਗੀਆਂ ਔਰ ਕਾਂਗਰਸ ਇੱਕ ਵਾਰ ਫਿਰ ਇੱਕ ਪਰਿਵਾਰ ਹੋ ਕੇ ਚੋਣ ਲੜੇਗੀ ਔਰ 2027 ਵਿੱਚ ਦੁਬਾਰਾ ਸੱਤਾ ਵਿੱਚ ਆਵੇਗੀ ਔਰ ਕਾਂਗਰਸ ਦੀ ਸਰਕਾਰ ਬਣੇਗੀ। ਪ੍ਰਤਾਪ ਸਿੰਘ ਬਾਜਵਾ ਅਗਲੇ ਸੀਐਮ ਹੋਣਗੇ।